ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਤੇ ਉਹਨਾਂ ਦੇ ਸਾਥੀ ਰਾਜਗੁਰੂ ਅਤੇ ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਫਗਵਾੜਾ ਦੇ BLOOD BANK ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਫਗਵਾੜਾ ਤੋਂ Doaba Media 18 ਲਈ ਜਗਦੀਪਕ ਜੱਗੀ ਦੀ ਰਿਪੋਰਟ।
ਅੱਜ BLOOD BANK Guru Hargobind Nagar ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਉਹਨਾਂ ਦੇ ਸਾਥੀ ਰਾਜਗੁਰੂ ਸੁਖਦੇਵ, ਜਿਨ੍ਹਾਂ ਨੂੰ ਅੱਜ ਦੇ ਦਿਨ 23 ਮਾਰਚ 1931 ਨੂੰ ਫਾਂਸੀ ਦੇ ਫੰਦੇ ਤੇ ਅੰਗਰੇਜ਼ਾਂ ਨੇ ਚਾੜ੍ਹਿਆ ਸੀ, ਅੱਜ ਉਹਨਾਂ ਦੀ ਇਸ ਸ਼ਹੀਦੀ ਦਿਨ ਨੂੰ ਮਨਾਉਣ ਲਈ ਅਤੇ ਉਹਨਾਂ ਪ੍ਰਤੀ ਆਪਣੇ ਸ਼ਰਧਾ ਸੁਮਨ ਭੇਟ ਕਰਨ ਦੇ ਲਈ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਿਤ ਕੀਤਾ ਗਿਆ ਹੈ। ਇਹ ਕੈਂਪ ਦੇ ਵਿੱਚ ਸਵੇਰ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੇ ਨੌਜਵਾਨ ਆਪਣੇ ਆਪ ਨੂੰ ਬਲੱਡ ਭਾਵ ਖੂਨਦਾਨ ਕਰਨ ਲਈ ਪੇਸ਼ ਕਰ ਰਹੇ ਹਨ। ਸੋ ਇਹਨਾਂ ਦਾ ਉਤਸ਼ਾਹ ਦੇਖ ਕੇ ਇੰਜ ਲੱਗਦਾ ਹੈ ਕਿ ਸਰਦਾਰ ਭਗਤ ਸਿੰਘ ਅਤੇ ਉਹਦੇ ਸਾਥੀ ਗਏ ਨਹੀਂ, ਹਮੇਸ਼ਾ ਸਾਡੇ ਵਿੱਚ ਹਨ। ਉਹਨਾਂ ਦੀ ਵਿਚਾਰਧਾਰਾ ਸਾਡੇ ਨੌਜਵਾਨਾਂ ਦੀ ਪ੍ਰਵਾਹ ਕਰ ਰਹੀ ਹੈ। ਸ਼ਹੀਦ ਭਗਤ ਸਿੰਘ ਦੇ ਜੀਵਨ ਬਾਰੇ ਆਪਾਂ ਜਾਣਦੇ ਹਾਂ। ਦੋ ਤਿੰਨ ਗੱਲਾਂ ਜਿਹੜੀਆਂ ਸਾਨੂੰ ਆਪਣੇ ਮਨ ਦੇ ਵਿੱਚ ਅਡਾਪਟ ਕਰਨੀਆਂ ਚਾਹੀਦੀਆਂ ਹਨ। ਉਹਨਾਂ ਦੀ ਪਹਿਲੀ ਗੱਲ ਇਹ ਹੈ ਕਿ ਕੋਈ ਵੀ ਵਿਅਕਤੀ ਮਰਨਾ ਨਹੀਂ ਚਾਹੁੰਦਾ। ਕੋਈ ਕੀੜਾ ਮਕੌੜਾ ਕੱਢਦਾ ਹੋਵੇ, ਉਹ ਵੀ ਨਹੀਂ ਮਰਨਾ ਚਾਹੁੰਦਾ। ਪਰ ਸ਼ਹੀਦ ਭਗਤ ਸਿੰਘ ਐਸਾ ਵਿਅਕਤੀ ਸੀ ਜਿਹੜਾ ਜਲਦੀ ਤੋਂ ਜਲਦੀ ਇਸ ਦੇਸ਼ ਤੋਂ ਕੁਰਬਾਨ ਹੋ ਕੇ ਲੋਕਾਂ ਨੂੰ ਆਪਣਾ ਸੰਦੇਸ਼ ਘਰ ਘਰ ਪਹੁੰਚਾ ਕੇ ਇਸ ਦੇਸ਼ ਤੋਂ ਅੰਗਰੇਜ਼ਾਂ ਦਾ ਰਾਜ ਖਤਮ ਕਰਨ ਲਈ ਉਪਰਾਲਾ ਕਰਦਾ ਸੀ। ਇਸ ਤਰੀਕੇ ਦੇ ਨਾਲ ਹੀ ਦੂਸਰੀ ਉਹਨਾਂ ਦੀ ਵਿਸ਼ੇਸ਼ਤਾ ਇਹ ਸੀ ਕਿ ਉਹ ਪੜ੍ਹਾਈ ਕਰਨ, ਸਟੱਡੀ ਕਰਨ 'ਤੇ ਵਿਸ਼ਵਾਸ ਰੱਖਦੇ ਸੀ। ਕਿਹਾ ਜਾਂਦਾ ਅਖੀਰਲੇ ਟਾਈਮ 'ਤੇ, ਕਿਉਂਕਿ ਇੱਕ ਦਿਨ ਪਹਿਲਾਂ ਇਹਨਾਂ ਨੂੰ ਫਾਂਸੀ ਦੇ ਤਖਤੇ 'ਤੇ ਚਾੜ੍ਹਤਾ ਸੀਗਾ ਤੇ ਉਸ ਟਾਈਮ 'ਤੇ ਇਹ ਪੜ੍ਹ ਰਹੇ ਸੀ, ਕਿਤਾਬਾਂ ਪੜ੍ਹ ਰਹੇ ਸੀ। ਸੋ ਇਹ ਵਿਸ਼ੇਸ਼ਤਾਵਾਂ ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਹਨ। ਸੋ ਅੱਜ ਤੀਸਰੀ ਇੱਕ ਹੋਰ ਗੱਲ ਜਿਹੜੀ ਕਿ ਉਹ ਛੋਟੇ ਜਿਹੜੇ ਯੰਗ ਪਰਸਨ ਦੇ ਵਿੱਚੋਂ, ਉਹਨਾਂ ਵਿੱਚੋਂ ਇੱਕ ਸੀ ਜਿਨ੍ਹਾਂ ਦੀ ਉਮਰ ਸਿਰਫ 23 ਸਾਲ ਸੀ। ਸੋ ਆਓ, ਅਜਿਹੇ ਸੂਰਬੀਰ ਜਿਨ੍ਹਾਂ ਨੇ ਆਪਣੇ ਜਾਨ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਨੇ ਆਪਣਾ ਜੀਵਨ ਇਸ ਦੇਸ਼ ਤੋਂ ਕੁਰਬਾਨ ਕਰਤਾ, ਸਾਡੇ ਤੋਂ ਕੁਰਬਾਨ ਕਰਤਾ ਅਤੇ ਭਾਰਤ ਮਾਤਾ ਨੂੰ ਵਿਦੇਸ਼ੀ ਰਾਜ ਤੋਂ ਮੁਕਤ ਕਰਾ ਕੇ ਅੱਜ ਦਾ ਸਾਡਾ ਲੋਕ ਰਾਜ ਅਤੇ ਅਜਿਹਾ ਸੁਪਨੇ ਵਾਲਾ ਸਾਡਾ ਭਾਰਤ ਸਾਨੂੰ ਪ੍ਰਦਾਨ ਕੀਤਾ। ਸੋ ਆਓ ਸਾਰੇ ਰਲ ਕੇ ਉਹਨਾਂ ਅੱਗੇ ਨਮਨ ਹੋਈਏ ਅਤੇ ਨੌਜਵਾਨ ਜਿਨ੍ਹਾਂ ਤੇ ਗੱਲ ਪਹੁੰਚਦੀ, ਕਿਰਪਾ ਕਰਕੇ ਸ਼ਹੀਦ ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਹਮੇਸ਼ਾ ਯਾਦ ਰੱਖੋ, ਆਪਣਾ ਖੂਨ ਦਾਨ ਕਰਨ ਲਈ ਆਪਣੇ ਨੂੰ ਅਰਪਣ ਕਰਿਆ ਕਰੋ। ਬਹੁਤ ਬਹੁਤ ਸਭ ਦਾ ਧੰਨਵਾਦ ਜੀ।